ਕੇ ਬਹਿ ਜਾਈਏ, ਪੰਜਾਬ ਦੇ ਜਿਹੜਾ ਫੈਡਰਲ ਢਾਂਚੇ ਦੀ ਗੱਲ ਆ, ਉਹ ਨਾ ਕਰਿਆ ਕਰੀਏ।
ਨਹੀਂ ਕਰਨੀ ਚਾਹੀਦੀ, ਅਸੀਂ ਕਦੋਂ ਡੱਕਦੇ?
ਮੇਰੇ ਘਰ ਹੀ ਪੁਲਿਸ ਗਈ, ਇਹਨਾਂ ਦੇ ਵੀ ਗਈ, ਪੰਧੇਰ ਨੂੰ ਚੱਕ ਲਿਆ। 300 ਬੰਦਾ ਸਾਡਾ ਪੰਜਾਬ ਪੁਲਿਸ ਨੇ ਚੱਕਿਆ।
ਸੁਣ ਲਓ, ਉਹ ਅਸੀਂ ਤੁਹਾਨੂੰ ਵੇਖੋ, ਅਸੀਂ ਤੁਹਾਨੂੰ
ਬੰਦੇ ਚੱਕ ਕੇ ਤੁਸੀਂ ਜੇਲ੍ਹਾਂ 'ਚ ਸੁੱਟੇ ਨਜਾਇਜ਼। ਕਹਿੰਦੇ ਰੇਤ ਦਾ ਕੀ ਬਣਿਆ
ਨਸ਼ੇ ਵਾਲਾ ਆ ਜਾਓ, ਨਸ਼ੇ ਵਾਲਾ ਆ ਜਾਓ, ਜਿਹੜੇ
ਨਹੀਂ, ਰੇਤ
5 ਰੁਪਏ
ਆਂਦੇ ਕਰ।
ਦਾ ਨਹੀਂ ਉਹ ਤੁਸੀਂ ਸਿਆਣੇ ਬੰਦੇ ਹੋ, ਮੈਂ ਐਮਐਸਪੀ ਸਾਰੀ ਉਹਨਾਂ ਦੇਣੀ ਆ।
ਕੀ ਵਾਲੀ ਐਮਐਸਪੀ ਆ
ਅਸੀਂ ਤੇ ਹੱਕ 'ਚ ਆ ਵੀ ਐਮਐਸਪੀ ਦੋ। ਅੰਮ੍ਰਿਤਸਰ ਦੀ ਮਜੀਠ ਮੰਡੀ ਬੰਦ ਹੋ ਗਈ।
ਨਸ਼ੇ ਆ ਪਿੱਛੋਂ ਨਸ਼ੇ ਦਾ ਸਵਾਲ ਆ ਰਿਹਾ, ਨਸ਼ੇ ਦਾ ਸਵਾਲ ਆ ਰਿਹਾ ਪਿੱਛੋਂ ਨਸ਼ੇ ਦਾ ਵੀ ਨਸ਼ੇ ਦੇ ਉੱਤੇ ਕੀ ਪੋਜੀਸ਼ਨ ਹੈ ਜੀ।
ਕੋਈ ਨਹੀਂ, ਕੋਈ ਕੋਈ ਨਹੀਂ, ਸੁਣੋ ਸੁਣੋ, ਉਹ ਨਸ਼ੇ ਵਾਲੀ ਵੀ ਤੁਸੀਂ ਸੁਣੋ ਕੁਛ ਸੁਣੋ, ਮੈਂ ਤੁਹਾਨੂੰ ਵੀ
ਵੇਖੋ ਵੇਖੋ, ਇੱਕ ਮਿੰਟ,
ਆ ਗਿਆ ਤੇ ਉਹ ਜਾਂਦਾ ਕਿੱਥੇ ਜੇ? ਉਹ ਇੰਨਾ ਫੜਿਆ ਜਾਂਦਾ ਜਿਹੜਾ।
ਰੇਤਾ ਵਾਲਾ ਦਾਵਾ ਇਹਨਾਂ ਦਾ, ਉਹ ਇਹਨਾਂ ਦੀ ਜਾਣਕਾਰੀ ਤੋਂ ਬਾਹਰ ਸੀ।
ਕੀ ਹੋ ਗਿਆ ਸਾਜੀ?
ਜਿਹੜਾ ਐਮਐਸਪੀ ਵਾਲਾ ਦਾਵਾ ਸੀਗਾ, ਇਹਨਾਂ ਦੀ ਜਾਣਕਾਰੀ ਤੋਂ ਬਾਹਰ ਸੀ।
ਸਾਜੀ, ਸਾਜੀ, ਮੇਰੀ ਗੱਲ ਸੁਣ ਲਓ।
ਇੱਥੇ ਰੁਕ ਜਾਓ ਹੁਣ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਨੌਕਰੀਆਂ ਨੌਕਰੀਆਂ ਦਿੱਤੀਆਂ, ਸੁਣ ਲਓ। ਅਜੇ 3 ਸਾਲ ਬਾਕੀ ਹੈ ਸਰ। ਵੋਟਾਂ 5 ਸਾਲ ਦੀ ਪਾਈਆਂ ਲੋਕਾਂ ਨੇ, 2 ਸਾਲ ਦੀ ਨਹੀਂ ਪਾਈਆਂ।
ਮੈਂ ਕਹਿੰਦਾ ਜੀ,
ਅਸੀਂ ਉੱਤੇ ਕੰਮ ਕਰ ਰਹੇ।
ਕੇ ਬਹਿ ਜਾਈਏ, ਪੰਜਾਬ ਦੇ ਜਿਹੜਾ ਫੈਡਰਲ ਢਾਂਚੇ ਦੀ ਗੱਲ ਆ, ਉਹ ਨਾ ਕਰਿਆ ਕਰੀਏ।
ਨਹੀਂ ਕਰਨੀ ਚਾਹੀਦੀ, ਅਸੀਂ ਕਦੋਂ ਡੱਕਦੇ?
ਫਿਰ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਵੀ ਕਰੇ ਨਾ।
ਅਸੀਂ ਤੇ ਆਪ ਕਰਦੇ ਯਾਰ, ਅਸੀਂ ਤੇ ਆਪ ਕਰਦੇ ਆ, ਆਪ ਬਿੱਲ ਲਿਆਂਦਾ, ਅਸੀਂ ਆਪ ਕਰਦੇ ਆ।
ਤੁਸੀਂ ਕਰਦੇ ਹੋ ਨਾ, ਫਿਰ ਇੱਕ ਸਵਾਲ ਦਾ ਜਵਾਬ ਦਿਓ। ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਚੰਡੀਗੜ੍ਹ ਚੱਲੇ ਸੀਗੇ 21 ਅਗਸਤ 2023 ਨੂੰ।
ਅੱਛਾ,
ਮੇਰੇ ਘਰ ਹੀ ਪੁਲਿਸ ਗਈ, ਇਹਨਾਂ ਦੇ ਵੀ ਗਈ, ਪੰਧੇਰ ਨੂੰ ਚੱਕ ਲਿਆ। 300 ਬੰਦਾ ਸਾਡਾ ਪੰਜਾਬ ਪੁਲਿਸ ਨੇ ਚੱਕਿਆ। ਉਹ ਕਿਹਦੇ ਆਰਡਰਾਂ ਨਾਲ ਚੱਕਿਆ ਸੀ?
ਪਤਾ ਨਹੀਂ ਮੈਨੂੰ, ਜੇ ਚੀਜ਼ ਦਾ ਮੈਨੂੰ ਪਤਾ ਨਹੀਂ ਉਹਦਾ ਮੈਂ ਜਵਾਬ ਮੈਨੂੰ ਜੇ ਵੇਖੋ ਵੇਖੋ ਜੇ ਚੱਕਿਆ, ਵੇਖੋ ਮੇਰੀ ਗੱਲ ਸੁਣੋ, ਉਹ ਤੋਂ ਪਹਿਲਾਂ ਤੁਸੀਂ ਲਾਇਆ।
ਫਿਰ ਇਹਦੇ ਕਮਾਲ ਹੋ ਗਈ ਆ। ਐਡਾ ਐਡਾ
ਇਹ
ਪੰਜਾਬ ਦੇ ਟੋਲ ਪਲਾਜ਼ੇ 3 ਦਿਨ ਬੰਦ ਰਹਿੰਦੇ ਆ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਮੇਰੀ ਨੇਤਾ ਜੀ ਗੱਲ ਸੁਣੋ ਪਹਿਲਾਂ।
ਪੰਜਾਬ ਦੇ ਟੋਲ ਪਲਾਜ਼ੇ 3 ਦਿਨ ਬੰਦ ਰਹਿੰਦੇ ਆ। ਸਾਡੇ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਨਹੀਂ ਪਤਾ ਕੀ
ਉਹ ਮੇਰੀ ਗੱਲ ਤੇ ਸੁਣ ਲਓ ਜੀ,
ਚਲੋ ਸੁਣੋ, ਸੁਣੋ
ਆਗੂ ਚੁੱਕੇ ਗਏ ਆ।
ਉਹ ਨੇਤਾ ਜੀ ਗੱਲ ਤੇ ਸੁਣੋ, ਤੁਸੀਂ ਪਹਿਲਾਂ ਗੱਲ ਤੇ ਸੁਣ ਲਓ।
ਗੱਲ ਸੁਣੋ।
ਜੇ ਟੋਲ ਪਲਾਜ਼ੇ ਬੰਦ ਰਹੇ, ਜੇ ਤੁਸੀਂ ਉੱਥੇ ਧਰਨੇ ਦਿੱਤੇ, ਆਪਣਾ ਪ੍ਰੋਟੈਸਟ ਕੀਤਾ, ਕਿਸੇ ਨੇ ਕਿਹਾ ਕੁਝ?
ਨਹੀਂ ਕਿਸੇ ਨੇ ਸਾਡੇ ਸਾਡੇ ਦੇ ਬੰਦੇ
ਬੰਦੇ ਛਡਾਉਣ ਵਾਸਤੇ ਕੀਤੀ ਆ ਇਹ।
ਉਹ ਅਸੀਂ
ਚੁੱਕ ਕੇ ਜੇਲ੍ਹ 'ਚ ਦੇ ਦਿੱਤੇ ਆ।
ਬੰਦੇ ਚੱਕ ਕੇ ਤੁਸੀਂ ਜੇਲ੍ਹਾਂ 'ਚ ਸੁੱਟੇ ਨਜਾਇਜ਼।
ਗੁਰੂਆ, ਮੇਰੀ ਗੱਲ ਸੁਣ ਲਓ, ਉਹ ਅਸੀਂ ਤੁਹਾਨੂੰ ਵੇਖੋ, ਅਸੀਂ ਤੁਹਾਨੂੰ ਜਿਹੜੀ ਗੱਲ ਕਹਿ ਰਹੇ, ਅਸੀਂ ਤੁਹਾਡੇ ਨਾਲ ਆ, ਕੋਈ ਏਦਾਂ ਦੀ ਗੱਲ ਨਹੀਂ। ਅਸੀਂ ਤੇ ਆਪ ਕਿਸਾਨ ਆ ਭਰਾ, ਅਸੀਂ ਆਪ ਲੜਦੇ ਹਾਂ।
ਚਲੋ
ਇਹ
ਉਹ ਆ ਕੇ ਜਾਵਾਂਗੇ, ਜਾਵਾਂਗੇ ਜਿਹੜਾ ਲੋਕ ਸਭਾ ਦੇ ਵਿੱਚ,
ਹੁਣ ਥੋੜਾ ਥੱਲੇ ਆ ਜਾਓ।
ਦੱਸੋ ਰੇਤ ਪੁੱਟੋ।
ਲੋਕ ਸਭਾ ਦੇ ਵਿੱਚ ਉਹ ਆਪਾਂ ਕਰਾਂਗੇ।
ਰੇਤ ਦਾ ਆ ਜਾਓ,
ਚਲੋ ਕਹਿੰਦੇ ਜੀ ਰੇਤ ਆ, ਇਧਰ ਸਵਾਲ ਹੈ ਜੀ, ਕਹਿੰਦੇ ਰੇਤ ਦਾ ਕੀ ਬਣਿਆ 5
ਨਸ਼ੇ ਵਾਲਾ ਆ ਜਾਓ, ਨਸ਼ੇ ਵਾਲਾ ਆ ਜਾਓ, ਜਿਹੜੇ ਆਂਦੇ ਕਰ ਦੇਣੇ ਆ।
ਨਹੀਂ, ਰੇਤ ਦਾ ਨਹੀਂ ਬਣ ਸਕਦੀ, ਰੇਤ ਨਹੀਂ ਬਣ ਸਕਦੀ।
ਹਾਂਜੀ,
ਹਾਈ ਕੋਰਟ ਦੇ ਪਾਉਂਦੀ, ਉੱਥੇ ਕੁਝ ਨਹੀਂ ਕਰ ਸਕਦੇ।
ਅੱਛਾ,
ਨਹੀਂ, ਵੇਖੋ, ਜਿਹੜੀ ਗੱਲ
ਨਸ਼ੇ ਤੇ ਆ ਜਾਓ।
ਹਾਂ, ਹਾਈ ਕੋਰਟ ਦੇ ਆਰਡਰ ਆ।
ਨਹੀਂ ਕਰ ਸਕਦੇ ਉਹ ਨਹੀਂ ਕਰ ਸਕਦੇ।
ਚਲੋ ਇੱਕ ਮਿੰਟ, ਇੱਕ ਮਿੰਟ ਗੁਰਪੇਜ, ਚੁਟਕੀ ਦੇ ਵੀ ਹੋਣੇ, ਇੱਕੋ ਮਿੰਟ।
ਹਾਂ, ਵੇਖੋ, ਮੇਰੀ ਗੱਲ ਸੁਣੋ,
ਚਲੋ ਹਾਈ ਕੋਰਟ ਦੇ ਆਰਡਰ ਆ ਗਏ ਵੀ ਰੇਤ ਨਹੀਂ, ਕਿਉਂਕਿ ਹਾਂ ਇਸ ਕਰਕੇ ਹੋ ਗਈ ਕਿਉਂਕਿ ਹਾਈ ਕੋਰਟ ਨੇ ਬੰਦ ਕਰਤਾ। ਤੁਸੀਂ ਹਾਈ ਕੋਰਟ, ਮੈਂ ਕਹਿੰਦਾ ਜੀ ਤੁਹਾਡੀ ਪਾਲਿਸੀ ਨਹੀਂ ਮੰਨੀ।
ਸਾਡੀ ਪਾਲਿਸੀ ਨਹੀਂ ਮੰਨੀ ਉਹਨਾਂ ਸਰ।
ਅਸੀਂ ਸੁਪਰੀਮ ਕੋਰਟ ਦੇ ਆਰਡਰ ਦਿਖਾਉਂਦੇ ਆ, ਜਿਹਦੇ ਵਿੱਚ ਉਹਨਾਂ ਕਿਹਾ ਵੀ 100 ਰੁਪਈਆ ਪਰ ਕੁਇੰਟਲ ਪਰਾਲੀ ਵਾਸਤੇ ਦਿੱਤਾ ਜਾਵੇ ਕਿਸਾਨ ਨੂੰ। ਉਦੋਂ ਨਹੀਂ ਆਪਾਂ ਸੁਪਰੀਮ ਕੋਰਟ ਦੇ ਆਰਡਰ ਮੰਨਦੇ, ਇੱਧਰ ਤੇ ਝੱਟ ਮੰਨ ਗਏ,
ਹਾਂ ਸੋਲੇ, ਮੇਰੀ ਗੱਲ ਸੁਣੋ ਸਾਡੀ, ਜਿਹੜੀ ਅਸੀਂ ਪਾਲਿਸੀ ਬਣਾਈ ਸੈਂਟਰ ਤੋਂ ਰੇਤ ਦੇ ਉੱਤੇ, ਸਾਡੀ ਪਾਲਿਸੀ ਦੇ ਉੱਤੇ ਪਾਬੰਦੀ ਲਾ ਦਿੱਤੀ ਉਹਨਾਂ ਨੇ ਕਿ ਤੁਸੀਂ ਇਹਨੂੰ ਨਹੀਂ ਲਾਗੂ।
ਮੰਨ ਗਏ, ਮੰਨ ਗਏ।
ਦੂਜੀ ਗੱਲ,
ਤੁਹਾਡੀ ਗੱਲ ਆ ਗਈ, ਆ ਗਈ, ਸਮਝ ਆ ਗਈ ਤੁਹਾਡੀ ਗੱਲ ਜੀ। ਹੁਣ ਸੁਪਰੀਮ ਕੋਰਟ ਨੇ ਕਹਿੰਦਾ, ਹਾਈ ਕੋਰਟ ਨੇ ਕਹਿੰਦਾ ਅਸੀਂ ਨਹੀਂ ਕਰ ਸਕਦੇ।
ਰਾਵੀ ਦਰਿਆ ਦੇ ਉੱਤੇ, ਰਾਵੀ ਦਰਿਆ ਦੇ ਉੱਤੇ, ਸੁਣੋ, ਗੱਲ ਸੁਣੋ, ਰਾਵੀ ਦਰਿਆ ਦੇ ਉੱਤੇ ਸਾਡੀ ਫੌਜ ਸਾਨੂੰ 5 ਕਿਲੋਮੀਟਰ ਦੇ ਵਿੱਚ ਨਾ ਮਾਈਨਿੰਗ ਕਰ ਦਿੰਦੇ, ਨਾ ਸਾਡੇ ਪਰਮਿਟ ਉਹਨਾਂ ਨੇ ਰੋਕ ਕੇ ਰੱਖੇ।
ਆਹ
ਸਾਡਾ ਜੇ ਰਾਵੀ ਦਰਿਆ ਖੁੱਲੇ, ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਤੱਕ ਕਿਤੇ ਕੋਈ ਸਰਕਾਰੀ ਖੱਡ ਨਹੀਂ ਆਈ, ਸਮਝਦੇ? ਉਹ ਇਸੇ ਕਰਕੇ ਇੱਕ ਫੌਜ ਨੇ ਐਨਓਸੀ ਨਹੀਂ ਦਿੱਤੀ, ਇੱਕ ਹਾਈ ਕੋਰਟ ਦਾ ਵਿੱਚ ਪੰਗਾ।
ਇਹ ਤੁਹਾਨੂੰ ਇਸ ਚੀਜ਼ ਦੀ ਪਹਿਲੇ ਜਾਣਕਾਰੀ ਨਹੀਂ ਸੀ ਹੈਗੀ ਆਪਾਂ ਨੂੰ?
ਜਾਣਕਾਰੀ ਸੀਗੀ।
ਤੇ ਫੇਰ ਅਸੀਂ ਪਹਿਲਾਂ ਵਾਅਦਾ ਕਿਉਂ ਕੀਤਾ ਭਈ ਅਸੀਂ ਦਵਾਂਗੇ?
ਕੀ? ਨਹੀਂ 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 ਨਹੀਂ, ਸਾਰਾ ਹੀ ਦਿਆਂਗੇ, ਉਹ ਪਾਲਿਸੀ ਬਣਾ ਕੇ ਦਿੱਤੀ ਆ। ਪਰ ਜਿਹੜਾ ਸਰ ਅਗਲੇ ਪਾਸੇ ਜਿਹੜੇ ਬੈਠੇ ਆ ਬੰਦੇ, ਸਮਝੇ ਕਿ ਗੱਲ, ਉਹ ਹਾਈ ਕੋਰਟ ਚੱਲ ਗਏ, ਅਸੀਂ ਕੀ ਕਰ ਸਕਦੇ?
ਚਲੋ ਅਗਲੀ ਇੱਕ ਹੋਰ ਗੱਲ ਤੇ ਇੱਕ ਹੋਰ ਗੱਲ ਆ ਜੇ ਜੀ, ਹਾਂ ਇੱਕ ਨਹੀਂ ਐਮਐਸਪੀ ਦਾ ਸਵਾਲ ਪਿੱਛੋਂ ਦੋ ਤਿੰਨ ਵਾਰੀਆਂ ਆਇਆ ਕਿ ਇਸ ਪੰਜਾਬ ਜਿਹੜੀ ਸਰਕਾਰ ਆ ਉਹਦੇ ਪਹਿਲਾਂ ਜਿਹੜੇ ਹੈਗੇ ਸੀਗੇ ਮੰਤਰੀ ਸੀਗੇ ਜਿਹੜੇ ਅੱਜ ਆਪਣੇ ਕੋਲ ਪੰਜਾਬ ਸਰਕਾਰ ਦੇ ਵਿੱਚ ਗਗਨ ਅਨਮੋਲ ਮਾਨ, ਹਾਂਜੀ, ਉਹਨਾਂ ਦਾ ਕਹਿਣਾ ਸੀਗਾ, ਚਲੋ ਇਹ ਮੀਡੀਆ 'ਚ ਵੀ ਬੜਾ ਚੱਲਦਾ ਹੁੰਦਾ ਸੋਸ਼ਲ ਮੀਡੀਆ ਤੇ
ਡਰੱਗ ਦਾ ਕਰਕੇ ਸਮਾਪਤ ਕਰੋ ਬਸ, ਜ਼ਿਆਦਾ ਨਹੀਂ ਲਾਉਣਾ। ਅਨਮੋਲ ਗਗਨ
ਉਹ ਚੱਲੀ ਜਾਂਦਾ ਛੱਡੋ, ਉਹ ਤੁਸੀਂ ਸਿਆਣੇ ਬੰਦੇ ਹੋ, ਮੈਂ ਐਮਐਸਪੀ ਸਾਰੀ ਉਹਨਾਂ ਦੇਣੀ ਆ।
ਵੀ ਚੁਟਕੀ ਚੁਟਕੀ ਵਾਲੀ ਐਮਐਸਪੀ। ਹਾਂ
ਅਸੀਂ ਤੇ ਹੱਕ 'ਚ ਆ ਵੀ ਐਮਐਸਪੀ ਦੋ ਵੀ, ਅਸੀਂ ਤੇ ਇਹ ਗੱਲ ਦੇ ਹੱਕ 'ਚ ਆ।
ਹਾਂਜੀ, ਨਹੀਂ ਕੇਰਲ ਨੇ ਦਿੱਤੀ ਹੋਈ ਹੈ, ਕੇਰਲ ਦੀ ਪਾਲਿਸੀ ਪੜੋ, ਨਹੀਂ ਨਹੀਂ ਪੜੀ, 17 ਫਸਲਾਂ ਤੇ ਦਿੱਤੀ ਹੈ ਨਾ, 17 ਤੇ 17 ਤੇ।
ਅਸੀਂ ਤੇ ਕਹਿੰਦੇ ਵੀ ਦੋ, ਸਾਰਿਆਂ ਤੇ ਨਹੀਂ ਦਿੱਤੀ। ਸੁਣੋ, ਨਹੀਂ 17 ਤੇ ਨਹੀਂ। ਸੁਣੋ
ਖੇਤੀਬਾੜੀ ਸੂਬਿਆਂ ਦਾ ਵਿਸ਼ਾ,
ਹਾਂ
ਸਰ, ਮੇਰੀ ਇੱਕ ਗੱਲ
ਸੂਬਿਆਂ ਦਾ ਵਿਸ਼ਾ, ਜੇ ਸਰਕਾਰ ਦੇਣਾ ਚਾਹੇ ਕੀ ਨਹੀਂ ਦੇ ਸਕਦੀ?
ਤੁਸੀਂ
ਦੇ ਸਕਦੀ ਹੈ।
ਸਰ ਜੀ, ਤੁਸੀਂ ਮੇਰੀ ਗੱਲ ਸੁਣੋ, ਅਸੀਂ ਦੇ ਸਕਦੇ ਹਾਂ। ਅਸੀਂ ਟੋਟਲ ਮੈਸੇਜ ਕੀਤਾ ਮਾਰ ਬਾਰ ਜਿਹੜੀਆਂ ਚੀਜ਼ਾਂ ਖਰੀਦਾਂਗੇ ਉਹ ਜਾਣਗੀਆਂ ਕਿੱਥੇ।
ਹੂੰ
ਇਸ ਕਰਕੇ ਸੈਂਟਰ ਨੂੰ ਇਨਵੋਲਵ ਕਰਨਾ ਚਾਹੁੰਦੇ, ਜੇ ਝੋਨਾ ਕਣਕ ਆ ਜਿਹੜੀਆਂ ਚੀਜ਼ਾਂ ਤੇ ਹੈਗੀ ਆ ਉਹਨਾਂ ਨੂੰ ਇਨਵੋਲਵ ਕੀਤਾ ਕਿ ਸਾਡਾ ਮਾਲ ਚੁੱਕਣਾ ਕਿਹਨੇ, ਸਮਝਦੇ ਕਿ ਨਹੀਂ ਗੱਲ?
ਹੂੰ ਕੀ ਤੁਸੀਂ
ਜੇ ਸਾਡਾ ਮਾਲ ਕਿਹਨੇ ਚੁੱਕਿਆ ਨਾ, ਇੱਕ ਤਰਫਾ ਰਹਿ ਗਿਆ, ਉਹ ਸਰ ਕਿੱਥੇ ਜਾਵਾਂਗੇ?
ਠੀਕ ਆ, ਮੈਂ ਕਹਿੰਦਾ ਜੀ ਕੀ ਤੁਸੀਂ ਇੱਕ ਮਿੰਟ,
ਫੂਡ ਕ੍ਰਾਈਸਿਸ ਪੂਰੇ ਵਰਲਡ ਦੇ ਵਿੱਚ ਫੂਡ
ਹਾਂ
ਕੀ ਤੁਸੀਂ ਇਹ ਚੀਜ਼ ਵੇਖਦੇ, ਕੀ ਤੁਸੀਂ ਇਹ ਚੀਜ਼ ਵੇਖਦੇ ਜੇ ਕਿ ਜਿਹੜੇ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਆਪਣਾ ਲਾਂਘਾ ਬੰਦ ਕੀਤਾ ਹੋਇਆ ਵਾ ਇਹਦੇ ਵਾਸਤੇ, ਵਪਾਰ ਵਾਸਤੇ, ਉਹ
ਕ੍ਰਾਈਸਿਸ ਮੰਨਿਆ ਜਾ ਰਿਹਾ।
ਬਿਲਕੁਲ, ਰੋਜ਼ ਬੋਲਦਾ, ਬਿਲਕੁਲ ਬੋਲਣਾ ਚਾਹੀਦਾ।
ਖੁੱਲਣਾ ਚਾਹੀਦਾ? ਖੁੱਲਣਾ ਚਾਹੀਦਾ,
ਮੈਂ ਰੋਜ਼ ਬੋਲਦਾ, ਸਾਡਾ ਟ੍ਰੇਡ ਬੰਦ ਹੋ ਗਿਆ, ਸਾਡਾ ਕਿਸਾਨਾਂ ਦਾ ਨੁਕਸਾਨ ਹੋ ਗਿਆ, ਅੰਮ੍ਰਿਤਸਰ ਦੀ ਮਜੀਠ ਮੰਡੀ ਬੰਦ ਹੋ ਗਈ।
ਖੁੱਲਣਾ ਚਾਹੀਦਾ। ਅੱਛਾ, ਨਸ਼ੇ ਆ ਪਿੱਛੋਂ ਨਸ਼ੇ ਦਾ ਸਵਾਲ ਆ ਰਿਹਾ,
ਇੱਕੋ ਲਾਸਟ ਸਵਾਲ ਆ। ਹਾਂਜੀ,
ਕੋਈ ਨਹੀਂ, ਕੋਈ ਕੋਈ ਨਹੀਂ, ਸੁਣੋ ਸੁਣੋ,
ਨਸ਼ੇ ਦਾ ਸਵਾਲ ਆ ਰਿਹਾ ਪਿੱਛੋਂ ਨਸ਼ੇ ਦਾ ਵੀ
ਚਿੱਟੇ ਦਾ। ਹਾਂਜੀ,
ਉਹ ਨਸ਼ੇ ਵਾਲੀ ਵੀ ਤੁਸੀਂ ਸੁਣੋ, ਕੋਈ ਸੁਣੋ, ਮੈਂ ਤੁਹਾਨੂੰ ਵੀ ਦੱਸ,
ਨਸ਼ੇ ਦੇ ਉੱਤੇ ਕੀ ਪੋਜੀਸ਼ਨ ਹੈ ਜੀ?
ਮੰਦਾ ਹਾਲ ਪਿੰਡਾਂ 'ਚ ਜੀ।
ਅਸੀਂ ਵੱਲੋਂ ਜਿਹੜਾ ਬਹੁਤ ਮਾੜਾ ਹਾਲ ਆ, ਔਰ ਮੈਂ ਤੁਹਾਨੂੰ ਇਹ ਦੱਸਾਂ, ਮੇਰਾ ਆਪਣਾ ਭਤੀਜਾ ਨਸ਼ੇ ਦਾ ਮਰਿਆ। ਅਸੀਂ ਵੱਲੋਂ ਜਿਹੜਾ 2 ਸਾਲ ਦੇ ਵਿੱਚ ਅਸੀਂ ਜਿਹੜਾ ਸਮਗਲਰ, ਪੋਲੀਟੀਕਲ ਬੰਦੇ, ਪੁਲਿਸ ਅਫਸਰ, ਜਿਹੜਾ ਇੱਕ ਨੈਕਸਸ ਸੀਗਾ ਉਹ ਹੀ ਤੋੜ। ਸਾਡੀ ਮੇਨ ਪ੍ਰੋਬਲਮ ਕੀ ਆ ਰਹੀ? ਡਰੋਨ। ਸਾਡਾ ਡਰੋਨ ਜਿਹੜਾ ਫਿਰੋਜ਼ਪੁਰ ਤੋਂ ਲੈ ਕੇ ਪਠਾਨਕੋਟ ਤੱਕ ਰੋਜ਼ ਦੇ 10-10 ਡਰੋਨ ਆਉਂਦੇ ਆ। ਅਸੀਂ ਕਈ ਮੀਟਿੰਗਾਂ ਅਮਿਤ ਸ਼ਾਹ ਦੇ ਨਾਲ, ਸੀਐਮ ਸਾਹਿਬ ਨੇ, ਸਾਡੇ ਸੈਕਟਰੀ, ਡੀਜੀਪੀ, ਕਈ ਹੋਈਆਂ। ਇੱਕ ਹੁਣ ਉਹਨਾਂ ਨੇ ਸਾਨੂੰ ਜੈਸ ਕੀਤਾ ਕਿ ਜਾਪਾਨ ਤੋਂ ਇੱਕ ਟੈਕਨੋਲੋਜੀ ਮੰਗਾ ਕੇ ਦੇਣ ਲੱਗੇ ਆ। ਜਿੰਨਾ ਵੇਖੋ ਤੁਸੀਂ ਭਰਾ ਜੇ, ਉਹ ਲਾਈਵ ਵੀ ਆ।
ਹੂੰ
ਜਿੰਨਾ ਚਿਰ ਤੱਕ ਡਰੋਨ ਨਾ ਡੱਕਿਆ ਗਿਆ, ਓਨਾ ਚਿਰ ਤੱਕ ਨਸ਼ੇ ਤੇ ਕੰਟਰੋਲ ਕਰਨਾ ਬਹੁਤ ਔਖਾ ਹੋਇਆ ਪਿਆ।
ਹੂੰ
ਅਸੀਂ ਜਿਹੜਾ
ਨਹੀਂ ਜੀ,
ਜਿਹੜਾ 4 ਹਫ਼ਤਿਆਂ 'ਚ 4 ਹਫ਼ਤਿਆਂ ਵਾਲਾ ਜਿਹੜਾ ਦਾਅਵਾ ਸੀ, ਫਿਰ
ਬਾਹਰੋਂ ਹੁੰਦਾ ਸੀ ਉਹ ਲਗਭਗ ਰੋਕ ਲਿਆ। ਸੁਣੋ ਉਹ ਸੁਣੋ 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 ਸੁਣੋ, ਮੇਰੀ ਗੱਲ, ਮੇਰੀ ਗੱਲ ਤਾਂ ਸੁਣ ਲਓ ਯਾਰ।
ਪਿੰਡਾਂ 'ਚ ਡਰੋਨਾਂ ਥੋੜਾ ਹੁੰਦਾ ਜੀ।
ਜਿਹੜਾ 4 ਹਫ਼ਤਿਆਂ ਵਾਲਾ ਯਾਨੀ ਕਿ ਦਾਅਵਾ, ਵੇਖੋ ਵੇਖੋ ਇੱਕ ਮਿੰਟ, ਰੇਤਾ ਵਾਲਾ ਦਾਅਵਾ,
ਡਰੋਨਾਂ 'ਚ ਆ ਗਿਆ, ਆ ਗਿਆ ਤੇ ਉਹ ਜਾਂਦਾ ਕਿੱਥੇ ਜੇ? ਉਹ ਇੰਨਾ ਫੜਿਆ ਜਾਂਦਾ ਜਿਹੜਾ।
ਜਦੋਂ ਡਰੋਨ ਤੇ
ਰੇਤਾ ਵਾਲਾ ਦਾਅਵਾ ਇਹਨਾਂ ਦਾ, ਉਹ ਇਹਨਾਂ ਦੀ ਜਾਣਕਾਰੀ ਤੋਂ ਬਾਹਰ ਸੀ।
ਕੀ ਹੋ ਗਿਆ ਸਾਜੀ,
ਡਰੱਗ।
ਜਿਹੜਾ ਐਮਐਸਪੀ ਵਾਲਾ ਦਾਅਵਾ ਸੀਗਾ ਇਹਨਾਂ ਦੀ ਜਾਣਕਾਰੀ ਤੋਂ ਬਾਹਰ ਸੀ।
ਸਾਜੀ, ਸਾਜੀ, ਮੇਰੀ ਗੱਲ ਸੁਣ ਲਓ ਸਾਜੀ। ਹੁਣ ਤੁਸੀਂ ਬੋਲਿਆ ਸਾਜੀ, ਬੋਲਿਆ ਤੁਸੀਂ, ਬੋਲਿਆ ਸਾਜੀ, ਬੋਲਿਆ ਤੁਸੀਂ ਦੋ ਸਾਲ 'ਚ ਪੂਰੇ ਸਾਜੀ ਸੁਣੋ, 2 ਸਾਲ ਦੇ ਵਿੱਚ 2 ਸਾਲ ਹੋਏ ਸਰਕਾਰ ਨੂੰ, ਡੇਢ ਮਹੀਨਾ ਉੱਤੇ ਹੋ ਗਿਆ।
ਤੁਹਾਡਾ ਡਰੱਗਸ ਵਾਲਾ ਵਾਅਦਾ ਉਹ ਨਹੀਂ ਕਿੱਥੇ ਬੋਲਿਆ, ਕਿੱਥੇ ਬੋਲਿਆ? ਮੈਂ ਇਹਨਾਂ ਤਿੰਨ ਚੀਜ਼ਾਂ ਤੇ ਆ ਗਈਆਂ ਜਿਨ੍ਹਾਂ ਦੇ ਤੇ ਪਾਲਿਸੀ ਕਲੀਅਰ ਨਹੀਂ ਸੀ ਹੈਗੀ।
2 ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਉਹ ਵੀ ਕਹੋ। ਪੰਜਾਬ ਸਭ ਦੀ ਬਿਜਲੀ ਮਾਫ ਕੀਤੀ,
ਇੱਥੇ ਰੁਕ ਜਾਓ ਨਾ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਨੌਕਰੀਆਂ ਦਿੱਤੀਆਂ, ਮੁਹੱਲਾ ਕਲੀਨਿਕ ਬਣਾ ਦੇ, ਸਕੂਲ ਬਣਾ ਦੇ। ਅਜੇ 3 ਸਾਲ ਬਾਕੀ ਹੈ ਸਰ। ਵੋਟਾਂ 5 ਸਾਲ ਦੀ ਪਾਈਆਂ ਲੋਕਾਂ ਨੇ, 2 ਸਾਲ ਦੀ ਨਹੀਂ ਪਾਈਆਂ।
ਮੈਂ ਕਹਿੰਦਾ
ਅਸੀਂ ਉੱਤੇ ਕੰਮ ਕਰ ਰਹੇ ਹਾਂ।
ਬੱਤੀ ਤੇ ਗੱਲ ਮਿਟ ਕਰ।
ਜਿਹੜੀ ਪ੍ਰਿੰਸੀਪਲ ਦੀ ਗੱਲ ਹੈ ਨਾ, ਤੁਸੀਂ ਬਹਿਸ ਕਰਨ ਦੀ ਲੋੜ। ਪ੍ਰਿੰਸੀਪਲ ਇਹ ਹੈ ਕਿ ਜਿਹੜੀਆਂ ਮੰਗਾਂ ਤੁਹਾਡੀਆਂ, ਉਹਦੇ ਨਾਲ ਅਸੀਂ ਸਹਿਮਤ ਹਾਂ। ਅਸੀਂ ਉੱਤੇ ਲੜਾਈ ਲੜਦੇ ਹਾਂ। ਅਜੇ 3 ਸਾਲ ਸਾਡੇ ਕੋਲ ਬਾਕੀ ਆ। ਜਦੋਂ ਅਸੀਂ 27 ਚ ਜਾਵਾਂਗੇ ਨਾ ਲੋਕਾਂ ਕੋਲ, ਜੋ ਅਸੀਂ ਕਹਿ ਕੇ ਆਏ ਫੇਰ ਜਾਵਾਂਗੇ।
ਵੇਖੋ ਤੁਹਾਡਾ ਪੱਖ ਤੁਹਾਡਾ ਪੱਖ ਆ ਗਿਆ ਕਿ ਤੁਸੀਂ ਕਿਹਾ ਵੀ ਬਿਜਲੀ ਫ੍ਰੀ ਦਿੱਤੀ ਆ। ਅਸੀਂ ਕਹਿੰਦੇ ਬਿਜਲੀ ਫ੍ਰੀ ਦੇਣੀ ਗਲਤ ਚੀਜ਼ ਆ, ਬਿਜਲੀ ਸਸਤੀ ਮਿਲਣੀ ਚਾਹੀਦੀ ਹੈ। ਬਿਜਲੀ ਫ੍ਰੀ ਨਹੀਂ ਦੇ ਰਹੇ ਤੁਸੀਂ। ਤੁਸੀਂ ਲੋਕਾਂ ਦਾ ਪੈਸਾ ਟੈਕਸ ਦੇ ਰੂਪ ਦੇ ਵਿੱਚ ਫੰਡ ਉੱਥੇ ਜਮ੍ਹਾਂ ਹੁੰਦਾ ਸਰਕਾਰ ਕੋਲ, ਉਧਰੋਂ ਚੱਕ ਕੇ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾ ਰਿਹਾ।
22 23,000 ਕਰੋੜ ਰੁਪਈਆ ਕਿਰਾਇਆ।
ਬਿਜਲੀ ਬੁਜਲੀ ਕੋਈ ਨਹੀਂ ਫ੍ਰੀ। ਇੱਥੇ ਮੇਰਾ ਕੋ ਭੋਲਾ ਭਾਲਾ ਸਾਥੀ ਮੇਰੇ ਵਰਗਾ ਸਮਝੀ ਜਾਵੇ ਬਿਜਲੀ ਫ੍ਰੀ। ਸਾਡੀਆਂ ਇੱਕ ਜੇਬ ਚੋਂ ਕੱਢ ਕੇ ਦੂਜੀ ਜੇਬ ਥਾਣੀ ਪੈਸਾ ਪਾ ਕੇ ਕੰਮ ਕੀਤਾ ਜਾ ਰਿਹਾ।
ਅਸੀਂ ਤੇ ਕਹਿੰਦੇ ਕੋਈ ਜਾਂ ਤੇ
ਅਸੀਂ ਬੱਤੀਆਂ ਫ੍ਰੀ
ਉਹ
ਪਾਲਿਸੀ ਕਲੀਅਰ।
ਫਰੂ ਦੇ ਉਹਦੇ ਵਿੱਚ ਨਹੀਂ ਹੈ।
ਘਰੋਂ ਥੋੜੇ ਲਿਆਉਣੇ ਆ, ਅਸੀਂ ਕੋਈ
ਨਹੀਂ ਮਹਾਰਾਜ,
ਅਸੀਂ ਕਹਿੰਦੇ ਫਿਰ ਫ੍ਰੀ ਕਾਹਦਾ?
ਘਰੋਂ ਲਿਆਉਣੇ ਆ। ਸਰਕਾਰੀ ਜਿਹੜੀ ਆਮਦਨ ਆ ਉਹਦੇ ਤੋਂ ਹੀ ਕਰਨਾ, ਸਮਝੇ ਕਿ ਨਹੀਂ ਗੱਲ?
ਫਿਰ ਫ੍ਰੀ ਨਾ ਨਾ ਕਹੋ, ਫਿਰ ਫ੍ਰੀ ਕਿਉਂ ਕਹਿੰਦੇ ਜੇ?
ਜਿਹੜੀ
ਫਿਰ ਫ੍ਰੀ ਨਾ ਨਾ ਕਹੋ।
ਹਰ ਜਗ੍ਹਾ ਤੇ ਹਰ ਜਗ੍ਹਾ ਤੇ ਮਤਲਬ ਕਿ ਪਾਲਿਸੀ ਜਿਹੜੀ ਆ, ਇਸ ਤਰ੍ਹਾਂ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਕੇ ਬਣਾਈ
ਚੁੱਪ ਯਾਰ, ਤੁਸੀਂ ਨਹੀਂ ਬੋਲ ਮਗਰ ਬੋਲਣਾ ਕਿਸੇ ਨੇ।
ਘੱਟਾ ਕੀ
ਮਗਰ ਮਗਰ ਬੰਦ
ਜਾਂਦੀ ਹੈ।
ਘੱਟਾ ਪੈ ਰਿਹਾ?
ਨਹੀਂ ਨਹੀਂ ਨਹੀਂ, ਕੋਈ ਕੰਮ ਨਹੀਂ।
ਕਿਉਂ ਬਣਾਈ ਜਾਂਦੀ ਏਦਾਂ?
ਨਹੀਂ ਨਹੀਂ,
ਮਤਲਬ ਕਿ ਤੁਹਾਨੂੰ
ਪ੍ਰੀਪੇਡ ਮੀਟਰ ਆ, ਪ੍ਰੀਪੇਡ ਮੀਟਰ ਆ, ਧੱਕੇ ਨਾਲ ਲੋਕਾਂ ਦੇ ਘਰਾਂ ਚਲਾਈ ਜਾ ਰਹੇ ਆ।
ਉਹ ਅਸੀਂ ਡੱਕੇ ਜਾ ਪ੍ਰੀਪੇਡ ਲੈ ਜਾ।
ਕਿੱਥੇ ਡੱਕੇ ਨੇ? ਕਿੱਥੇ ਡੱਕੇ ਨੇ?
ਸਾਡੇ ਪਿੰਡ।